ਰਚਨਾ ਹੈ, ਧਰਮ ਕੋਟ ਜਾਂ ਕੇ ਪ੍ਰਤਹਾਰ। ਠੀਕ ਹੈ ਨਾ ਜੀ? ਇੱਕ ਨਹੀਂ, ਦੋ ਨਹੀਂ, ਪਾਤਸ਼ਾਹ ਕਹਿ ਰਹੇ ਕਰੋੜਾਂ dharamraj ਉਹਦੇ ਦਰਵਾਜ਼ੇ ਤੇ ਦਰਬਾਨਚੀ ਵਰ ਕੇ ਖੜੇ ਤੇ ਉਹਦੇ ਹੁਕਮ ਦੀ ਉਡੀਕ ਵਿੱਚ ਹੁੰਦੇ ਨੇ। ਕੀ ਹੈ? ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਰੋੜਾਂ। ਪਾਤਸ਼ਾਹ ਦਾ ਪ੍ਰਮਾਣ ਦਈਦਾ ਕਈ ਵਾਰੀ ਗੁਰੂ ਰਾਮਦਾਸ ਜੀ ਆਂਦਾ, ਜਾਂ ਕੀ ਹੈ, ਜਵਨ ਕਾਲ ਕਰ ਜੋੜ ਹੁਕਮ ਜੋ ਕਰੇ ਸੋ ਮੰਨੇ, ਭਵ ਸਾਗਰ ਬੰਧਿਓ ਸਿੱਖ ਤਾਰੇ ਸੋ ਪ੍ਰਸੰਨੇ। ਜਵਨ ਮੌਤ ਦਾ ਕਾਲ ਜਿਹੜਾ ਹੈ, ਮੌਤ, ਕਹਿੰਦੇ ਗੁਰੂ ਰਾਮਦਾਸ ਦੇ ਦਰਵਾਜ਼ੇ ਤੇ 24 ਘੰਟੇ ਹੱਥ ਜੋੜ ਕੇ ਖੜਾ ਰਹਿੰਦਾ ਹੈ। ਜਵਨ ਕਾਲ ਕਰ ਜੋੜ ਹੁਕਮ ਜੋ ਕਰੇ ਸੋ, ਉਹਦੀ ਤਾਕਤ ਨਹੀਂ ਕਿ ਉਹ ਗੁਰੂ ਰਾਮਦਾਸ ਦਾ ਹੁਕਮ ਮੋੜ ਜਾਵੇ। ਜਿਸ ਸਿੱਖ ਵੱਲ ਗੁਰੂ ਪ੍ਰਸੰਨ ਹੋ ਜਾਂਦਾ ਤੇ ਉਹਨੂੰ ਬੜੀ ਖੁਸ਼ੀ ਨਾਲ ਕਹਿੰਦਾ ਕਿ ਇਹਨੂੰ ਜਾਣ ਦਿਓ ਸਾਡੀ ਪੁਰੀ ਨੂੰ। ਭਵ ਸਾਗਰ ਉਹਦੇ ਵੱਲੋਂ ਭਉ ਜਲ ਸਾਗਰ, ਉਹ ਦਰਵਾਜ਼ਾ ਹੀ ਬੰਦ ਹੈ, ਬੰਨ ਪਾ ਦਿੰਦਾ, ਤੂੰ ਨਹੀਂ ਇੱਧਰ ਜਾਣਾ ਹੈ। ਤਾਰੇ ਸੋ ਪ੍ਰਸੰਨੇ। ਨਹੀਂ, ਠੀਕ ਹੈ ਨਾ ਜੀ? ਸਿਰ ਆਤ ਪਤ ਸੱਚੋ ਤਖਤ, ਜੋਗ ਭੋਗ ਸੰਯੁਕਤ ਬਲ, ਪੂਰਨ ਬਲ ਦੇ ਸਮੇਤ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ, ਜਿਨ੍ਹਾਂ ਦੇ ਕੋਲੇ ਰਾਜ ਵੀ ਤੇ ਜੋਗ ਵੀ ਹੈ। ਠੀਕ ਹੈ ਨਾ ਜੀ? ਜਿੱਥੇ ਜਾ ਕੇ ਰਾਜੇ ਵੀ ਜੋਗੀਆਂ ਵਾਂਗੂ ਹੁੰਦੇ ਨੇ। ਰਾਜ ਮੇ ਰਾਜਾ ਜੋਗ ਮੇ ਜੋਗੀ, ਤਪ ਮੇ ਤਪੀਸ਼ਰ ਗ੍ਰਸਤ ਮੇ ਭੋਗੀ। ਠੀਕ ਹੈ ਨਾ ਜੀ? ਤੋ ਬੇਨਤੀ ਕਰ ਰਹੇ ਹਾਂ ਰਾਜੇ ਕਿ ਉਹ ਗੁਰੂ ਰਾਮਦਾਸ ਸੱਚ ਛਲ ਭਣ, ਭਣ ਬੇਨਤੀ ਕਰਦਾ ਹੈ ਭੱਟ ਛਲ, ਤੂੰ ਅਟਲ ਰਾਜ ਅਭੱਗ ਦਲ, ਤੇਰਾ ਰਾਜ ਸਦਾ ਅਟਲ ਹੈ ਤੇ ਤੇਰਾ ਦਲ, ਤੇਰੀ ਫੌਜ ਜਿਹੜੀ ਹੈ ਉਹ ਵੀ ਅਭੱਗ ਹੈ, ਜਿਹਨੂੰ ਕੋਈ ਭੰਨ ਨਹੀਂ ਸਕਦਾ ਹੈ, ਜਿਹਨੂੰ ਕੋਈ ਹਿਲਾ ਹੀ ਨਹੀਂ ਸਕਦਾ ਹੈ। ਆਓ ਐਸੇ ਸਤਿਗੁਰਾਂ ਦੇ ਆਪਾਂ ਚਰਨਾਂ 'ਚ ਲੱਗੇ ਹੋਏ ਹਾਂ, ਕੋਈ ਡਰ ਨਹੀਂ ਹੈ। ਠੀਕ ਹੈ ਨਾ ਜੀ? ਆਓ।